ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਭਾਈ, ਮੁੱਦਾ ਹੈ ਤੁਹਾਡੇ ਹੱਕਾਂ ਦਾ, ਮੁੱਦਾ ਹੈ ਤੁਹਾਡੇ ਪੇਪਰਾਂ ਦਾ। ਤੁਹਾਨੂੰ ਮੈਂ ਦੱਸ ਦਿੰਦਾ ਹੈ, ਆਪਾਂ ਕਈ ਵਾਰ P S S S B ਦੇ ਦਰਵਾਜ਼ੇ ਮੂਹਰੇ ਜਾ ਕੇ ਕਈ ਵਾਰ ਆਪਾਂ ਉਹਨਾਂ ਅੱਗੇ ਹੱਥ ਜੋੜ ਚੁੱਕੇ ਹਾਂ, ਬੇਨਤੀ ਕਰ ਚੁੱਕੇ ਹਾਂ, ਪਰ ਉਹਨਾਂ ਦੇ ਸਿਰ ਤੇ ਕੋਈ ਵੀ ਜੂੰ ਨਹੀਂ ਰੇਂਗਦੀ, ਠੀਕ ਹੈ? ਸੋ ਆਪਾਂ ਹੁਣ ਇੱਕ ਫਾਈਨਲ ਡਿਸੀਜਨ ਲਿੱਤਾ ਹੈ, ਪੰਜ ਜੂਨ ਨੂੰ ਸਾਰੇ ਬੱਚੇ, ਜਿੰਨੇ ਵੀ ਸਟੂਡੈਂਟ ਹੈਗੇ ਆ, ਸਾਰੇ ਸਟੂਡੈਂਟਸ ਆਪਣੇ ਪੰਜ ਜੂਨ ਨੂੰ P S S B ਦੇ ਦਫ਼ਤਰ ਦੇ ਸਾਹਮਣੇ ਜ਼ਰੂਰ ਪਹੁੰਚੋ। ਤੁਹਾਡਾ ਤੁਹਾਡੇ ਹੀ ਪੇਪਰ ਹੈ ਭਾਈ, ਤੁਹਾਡਾ ਹੀ ਫਿਊਚਰ ਹੈ, ਠੀਕ ਹੈ? ਤੁਹਾਨੂੰ ਆਣਾ ਹੀ ਪੈਣਾ ਹੈ ਹਰ ਬੱਚੇ ਨੂੰ। ਕਿਉਂ? ਤੁਹਾਨੂੰ ਪਤਾ ਹੈ, ਜਦੋਂ ਵੱਧ ਇਕੱਠ ਹੋਊਗਾ ਤਾਂ ਹੀ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚੂਗੀ। ਤੁਸੀਂ ਦੇਖਿਆ ਹੋਣਾ, ਜਦੋਂ ਕਾਂਸਟੇਬਲ ਵਾਲੇ ਸਟੂਡੈਂਟਸ ਇਕੱਠੇ ਹੋ ਕੇ ਗਏ ਸੀ, ਉਹਨਾਂ ਨੇ ਰਿਜ਼ਲਟ ਰਾਤੋਂ ਰਾਤ ਦੇਤਾ ਸੀ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਪੇਪਰਾਂ ਤੇ ਵੀ ਐਕਸ਼ਨ ਐਵੇਂ ਹੀ ਹੋਵੇ, ਤਾਂ ਤੁਹਾਨੂੰ ਵੀ ਵੱਡਾ ਐਕਸ਼ਨ ਕਰਨਾ ਪੈਣਾ ਹੈ, ਭੀੜ ਇਕੱਠੀ ਕਰਨੀ ਪੈਣੀ ਹੈ, ਤੁਹਾਡੇ ਹੱਕ ਲੈਣੇ ਪੈਣੇ ਹੈ, ਠੀਕ ਹੈ? ਤਾਂ ਮਿਲਦੇ ਆਂ ਬਾਈ, Pratap Academy ਵੀ ਉੱਥੇ ਪਹੁੰਚੇਗੀ, ਪੰਜ ਜੂਨ ਨੂੰ ਮਿਲਦੇ ਆਂ। Thank you.